Doaba radio.
ਜੀ ਦੋਸਤੋ, ਸਾਰੇ ਦੋਸਤਾਂ ਦਾ ਫਿਰ ਤੋਂ ਇੱਕ ਵਾਰ ਨਿੱਘਾ ਸਵਾਗਤ ਹੈ ਤੇ ਆਖਰੀ ਪਲਾਂ ਵੱਲ ਨੂੰ ਆਪਾਂ ਵਧ ਰਹੇ ਹਾਂ, ਜਿਸ ਦੇ ਵਿੱਚ ਤੁਹਾਡੇ ਨਾਲ ਬਾਤ ਪਾ ਰਹੇ ਹਾਂ ਨਾਵਲ ਨਰਕ ਕੁੰਡ ਵਿੱਚ ਵਾਸਾ। ਜਗਦੀਸ਼ ਚੰਦਰਾ ਜੀ ਦੀ ਕਲਮ ਹੈ, ਪੰਜਾਬੀ ਦੇ ਵਿੱਚ ਇਸ ਨੂੰ ਅਨੁਵਾਦ ਕੀਤਾ ਹੈ ਜਗਦੀਸ਼ ਬਿਨਿੰਗ ਹੋਣਾ ਨੇ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ, doabaradio ਦਾ ਮੰਚ ਲੜੀਵਾਰ ਭਾਗ ਦਸਵਾਂ ਕਰਦੇ ਹਾਂ ਸ਼ੁਰੂਆਤ ਇਸ ਨਾਵਲ ਦੀ। ਮਾਲਕ ਹੋ ਮਹਾਰਾਜ, ਬੰਸਾ ਜਿਹੜਾ ਸੀ ਸ਼ਰਮਿੰਦਾ ਜਿਹਾ ਹੋ ਕੇ ਹੱਥ ਮਲਦਾ ਰਹਿ ਜਾਂਦਾ ਹੈ। ਫੋਰਮੈਨ ਜਿਹੜਾ ਸੀ ਗੇਟ ਪਾਰ ਕਰ ਗਿਆ ਤਾਂ ਬੰਸਾ ਬੋਲਿਆ, ਇਹ ਤਾਂ ਸਮਝਦਾ ਹੈ ਯਾਰ ਕਿ ਅਸੀਂ ਕਾਰਖਾਨੇ ਦੇ ਲਈ ਆਪਣੀ ਜ਼ਿੰਦਗੀ ਦਾ ਪਟਾ ਜਿਹੜਾ ਲਿਖਾ ਦਿੱਤਾ। ਭੁੱਖੇ ਮਰੋ ਪਰ ਕੰਮ ਜ਼ਿਆਦਾ ਕਰੋ। ਸਾਰਿਆਂ ਦਾ ਢਿੱਡ ਗਾਲਾਂ ਦੇ ਨਾਲ ਹੀ ਭਰ ਦਿੰਦਾ ਏ, ਫਿਰ ਪੈਸੇ ਦੀ ਕੀ ਜ਼ਰੂਰਤ ਹੈ? ਕਿਸ਼ਨਾ ਹੱਸਿਆ ਤੇ ਬੰਸੇ ਨੂੰ ਮੋਢੇ ਤੋਂ ਫੜ ਕੇ ਮੋਹਰ ਨੂੰ ਧੱਕ ਦਿੱਤਾ, ਚੱਲ ਓਏ, ਹੱਥ ਪੈਰ ਧੋ ਲੈ ਤੇ ਰੋਟੀ ਦਾ ਟਾਈਮ ਹੋ ਗਿਆ। ਕਾਰਖਾਨੇ ਦੇ ਵਿੱਚ ਕੰਮ ਕਰਨ ਵਾਲੇ ਬਹੁਤੇ ਲੋਕ ਬਹੁਤੇ ਲੋਕਾਂ ਦੇ ਮੁਹੱਲੇ ਦੇ ਵਿੱਚ ਹੀ ਰਹਿੰਦੇ ਸਨ। ਉਹਨਾਂ ਦੇ ਲਾਗੇ ਛਾਗੇ ਹੀ ਬੰਸਾ, ਜਿੰਦਰ, ਨਿਹਾਲਾ ਤੇ ਭੀਮੇ ਦਾ ਡੇਰਾ ਜਿਹੜਾ ਸੀ ਕਾਰਖਾਨੇ ਦੇ ਪਿਛਵਾੜੇ ਕੋਠੜੀ ਦੇ ਵਿੱਚ ਸੀ। ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰ ਉਹ ਵਾਰੀ-ਵਾਰੀ ਪਿੰਡ ਜਾਂਦੇ ਸਨ ਤੇ ਰਾਤ ਕੱਟ ਕੇ ਸਵੇਰ ਨੂੰ ਕੰਮ ਦੇ ਉੱਤੇ ਪਹੁੰਚ ਜਾਂਦੇ। ਉਹ ਇੱਕ ਦੋ ਦਿਨ ਦਾ ਖਾਣਾ ਆਪਣੇ ਨਾਲ ਲੈ ਆਉਂਦੇ ਸਨ। ਸਾਰੇ ਲੋਕ ਕਾਰਖਾਨੇ ਦੇ ਨਾਲ ਲੱਗਦੇ ਮੈਦਾਨ ਦੇ ਪਾਰ ਛੱਪੜ ਦੇ ਉਸ ਕੰਢੇ ਤੇ ਚਲੇ ਗਏ ਜਿੱਥੇ ਬਰਸਾਤ ਦੇ ਵਿੱਚ ਸਿਰਫ ਖੇਤਾਂ ਦਾ ਪਾਣੀ ਭਰਦਾ ਸੀ। ਕਾਰਖਾਨਾ ਜਿਹੜਾ ਸੀ, ਕਾਰਖਾਨੇ ਜਾਂ ਮੁਹੱਲੇ ਦਾ ਗੰਦਾ ਪਾਣੀ ਉਸ ਹਿੱਸੇ ਦੇ ਵਿੱਚ ਨਹੀਂ ਆਉਂਦਾ ਸੀ। ਉਹ ਛੱਪ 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 ਦੀ ਆਵਾਜ਼ ਜਿਹੜੀ ਸੀ ਕਰਦੇ ਹੋਏ ਛੱਪੜ ਦੇ ਵਿੱਚ ਚਲੇ ਗਏ। ਉਹਨਾਂ ਨੇ ਆਪਣੇ ਹੱਥ ਪੈਰ, ਬਾਹਾਂ ਤੇ ਲੱਤਾਂ ਚੰਗੀ ਤਰ੍ਹਾਂ ਮਲ-ਮਲ ਕੇ ਧੋਤੀਆਂ, ਕਿਉਂਕਿ ਉਹ ਲੈਦਰ ਦਾ ਕੰਮ ਕਰਦੇ ਸੀ ਤੇ ਹਾਲਾਤ ਖਰਾਬ ਸੀ। ਉਹਨੇ ਹੱਥਾਂ ਨਾਲ ਰੋਟੀ ਵੀ ਖਾਣੀ ਤੇ ਬਾਹਰ ਨਿਕਲ ਕੇ ਜ਼ੋਰ-ਜ਼ੋਰ ਦੇ ਨਾਲ ਪੈਰ ਮਾਰਦੇ ਆਪਣੇ ਆਪਣੇ ਟਿਕਾਣੇ ਦੇ ਉੱਤੇ ਵੱਲ ਨੂੰ ਤੁਰ ਪਏ। ਕਾਲੀ, ਉਹ ਕਾਲੀ, ਤੂੰ ਰੋਟੀ ਦਾ ਕੀ ਕਰੇਂਗਾ ਓਏ? ਕਿਸ਼ਨੇ ਨੇ ਕੁਝ ਚਿੰਤਤ ਹੁੰਦਿਆਂ ਪੁੱਛ ਲਿਆ। ਨੇੜੇ ਤੇੜੇ ਕਿਤੇ ਤੰਦੂਰ ਤੇ ਖਾ ਲਵਾਂਗਾ, ਹੋਰ ਕੀ ਹੈ?
ਤੰਦੂਰ ਤਾਂ ਇੱਥੇ ਇੱਕ ਛੱਡ ਕੇ ਦੋ ਨੇ, ਗਲੀ ਦੇ ਦੋਹੀਂ ਪਾਸੇ ਤੰਦੂਰੀਏ ਬੈਠਦੇ ਨੇ, ਉੱਥੇ ਦਾਲ ਰੋਟੀ ਮਿਲ ਜਾਂਦੀ ਹੈ। ਅਸੀਂ ਵੀ ਤਾਂ ਉੱਥੇ ਹੀ ਜਾ ਰਹੇ ਹਾਂ, ਨਾਲ ਤੈਨੂੰ ਵੀ ਲੈ ਜਾਵਾਂਗੇ ਆਪਾਂ। ਬੰਸਾ ਬੋਲ ਪਿਆ। ਫਿਰ ਕਿਸ਼ਨੇ ਨੇ ਪੁੱਛਿਆ, ਕਿਸ਼ਨੇ ਭਾ, ਉਹ ਕਿਸ਼ਨੇ ਭਾ, ਅੱਜ ਕਾਰਖਾਨੇ ਦੇ ਵਿੱਚ ਪਹਿਰੇ ਦੇ ਉੱਤੇ ਕੌਣ ਰਹੇਗਾ ਫਿਰ? ਨਿਹਾਲੇ ਨੂੰ ਹੋਣਾ ਚਾਹੀਦਾ ਅੱਜ, ਉਹਦੀ ਵਾਰੀ ਹੈ। ਕਿਸ਼ਨੇ ਨੇ ਸੋਚ ਦੇ ਵਿੱਚ ਡੁੱਬੀ ਆਵਾਜ਼ ਦੇ ਵਿੱਚ ਜਵਾਬ ਦਿੱਤਾ। ਠੀਕ ਹੈ ਫਿਰ। ਬੰਸਾ, ਜਿੰਦਰ ਅਤੇ ਭੀਮਾ ਗੇਟ ਵੱਲ ਨੂੰ ਤੁਰ ਪਏ। ਬੰਸਿਆ, ਕੀ ਤੂੰ ਪਿੰਡ ਨੂੰ ਗਿਆ ਸੀ? ਅੱਜ ਦੇਰ ਨਾਲ ਆਇਆ ਹੈ? ਭੀਮੇ ਨੇ ਪੁੱਛਿਆ। ਪਿੰਡ ਹੀ ਗਿਆ ਸੀ, ਬਾਪੂ ਦਾ ਚਿੱਤ ਠੀਕ ਨਹੀਂ ਸੀ, ਬੰਸੇ ਨੇ ਦੱਸਿਆ। ਕੀ ਹੋ ਗਿਆ ਬਾਪੂ ਨੂੰ? ਜਿੰਦਰ ਨੂੰ ਫਿਕਰ ਹੋ ਗਿਆ। ਰੱਬ ਹੀ ਜਾਣੇ, ਹਕੀਮ ਦੀ ਦਵਾਈ ਚੱਲ ਰਹੀ ਹੈ, ਖੰਘ ਦੇ ਨਾਲ ਰੇਸ਼ਾ ਬਹੁਤ ਆਉਂਦੀ ਹੈ, ਛਾਤੀ ਦੇ ਵਿੱਚ ਦਰਦ ਵੀ ਰਹਿੰਦਾ ਹੈ। ਕੀ ਤੂੰ ਪਿੰਡੋਂ ਰੋਟੀ ਨਹੀਂ ਲੈ ਕੇ ਆਇਆ? ਬੰਸੇ, ਬਸ ਯਾਰ, ਰੋਟੀ ਲਿਆਉਣੀ ਭੁੱਲ ਹੀ ਗਿਆ। ਤੜਕੇ ਤੋਂ ਚੌਧਰੀਆਂ ਦਾ ਤੂੜੀ ਦਾ ਕੁੱਪ ਬੰਨ੍ਹਣ ਲੱਗਿਆ ਰਿਹਾ, ਉੱਥੇ ਹੀ ਸ਼ਾਹ ਵੇਲਾ ਹੋ ਗਿਆ। ਚੌਧਰੀ ਦੇ ਕੋਠਿਆਂ ਤੋਂ ਸਿੱਧਾ ਹੀ ਇੱਥੇ ਆ ਗਿਆ, ਟਾਈਮ ਬਹੁਤ ਹੋ ਗਿਆ ਸੀ ਯਾਰ। ਉਹ ਤਿੰਨੇ ਗੇਟ ਦੇ ਰਾਹੀਂ ਗਲੀ ਦੇ ਵਿੱਚ ਆ ਜਾਂਦੇ ਐ ਤੇ ਪਿੱਛੋਂ ਨਿਹਾਲੇ ਨੇ ਹਾਕ ਮਾਰ ਲਈ, ਓਏ ਬੰਸਿਆ, ਗੇਟ ਬੰਦ ਕਰਕੇ ਉੱਪਰ ਕੁੰਡਾ ਅੜਾ ਦਿਓ। ਇੱਥੇ ਕੀ ਸੋ ਸੋਨਾ ਰੱਖਿਆ ਓਏ ਜਿਹੜਾ ਕੁੰਡਾ ਲਾ ਦਈਏ, ਜਿਹੜੀ ਇੰਨੀ ਚੌਂਕੀਦਾਰੀ ਕਰ ਰਿਹਾ? ਬੰਸੇ ਨੇ ਮਜ਼ਾਕ ਜਿਹਾ ਕੀਤਾ। ਚੇਚਕ ਦੇ ਨਾਲ ਮਰੇ ਪਸ਼ੂਆਂ ਦੀਆਂ ਖੱਲਾਂ ਹੀ ਤਾਂ ਪਈਆਂ ਨੇ। ਗਰੀਬਾਂ ਦੇ ਮੁਹੱਲਿਆਂ ਦੇ ਵਿੱਚ ਖੱਲਾਂ ਦੇ ਹੀ ਚੋਰ ਰਹਿੰਦੇ ਐ। ਦੋ ਚਾਰ ਰੁਪਏ ਵੀ ਮਿਲ ਗਏ ਨਾ ਤਾਂ ਦਿਹਾੜੀ ਬਣ ਜਾਂਦੀ ਐ। ਨਿਹਾਲਾ ਦਲਾਨ ਦੇ ਵਿੱਚ ਖੜ੍ਹਾ ਖੜ੍ਹਾ ਹੱਸਿਆ ਤੇ ਫਿਰ ਆਪਣੀ ਹੀ ਗੱਲ ਦੇ ਉੱਤੇ ਵਿਸ਼ਵਾਸ ਕਰਕੇ ਗੇਟ ਨੂੰ ਅੰਦਰੋਂ ਬੰਦ ਕਰਨ ਲੱਗ ਪਿਆ। ਬੰਸੇ ਜਿੰਦਰ ਅਤੇ ਭੀਮੇ ਦੇ ਪਿੱਛੇ ਪਿੱਛੇ ਕਾਲੀ ਇੱਕ ਦੋ ਕਦਮ ਛੱਡ ਕੇ ਤੁਰ ਰਿਹਾ, ਇਹ ਸੋਚ ਕੇ ਕਿ ਉਹ ਇੱਕਦਮ ਭੈਭੀਤ ਹੋ ਗਿਆ ਕਿ ਇਹ ਵੀ ਉਹਦਾ ਨਾਂ ਹੈ, ਪਤਾ ਤੇ ਅੱਗਾ ਪਿੱਛਾ ਪੁੱਛ ਸਕਦੇ ਨੇ। ਉਹ ਬਹੁਤ ਦੁਵਿਧਾ ਦੇ ਵਿੱਚ ਪੈ ਗਿਆ ਕਿ ਉਹਨਾਂ ਨੂੰ ਕੀ ਜਵਾਬ ਦੇਵੇਗਾ, ਉਹਨਾਂ ਦੀ ਕਿਸ ਤਰ੍ਹਾਂ ਦੀ ਤਸੱਲੀ ਕਰਾਏਗਾ। ਅਗਰ ਉਸ ਦੀ ਅਸਲੀਅਤ ਜਿਹੜੀ ਹੈ ਜ਼ਾਹਰ ਹੋ ਗਈ ਤਾਂ ਉਹ ਘਰ ਤੋਂ ਤਾਂ ਗਿਆ ਹੀ ਗਿਆ, ਘਾਟ ਤੋਂ ਵੀ ਜਾਊਗਾ। ਇੰਨਾ ਖਿਆਲ ਇਹਨਾਂ ਖਿਆਲਾਂ ਦੇ ਵਿੱਚ ਗੁਆਚਾ ਕਾਲੀ ਸਿਰ ਲਟਕਾਈ ਉਹਨਾਂ ਦੇ ਪਿੱਛੇ ਪਿੱਛੇ ਤੁਰ ਰਿਹਾ। ਉਹ ਕਦੀ-ਕਦੀ ਆਪੋ ਦੇ ਵਿੱਚ ਗੱਲ ਕਰਨ ਲੱਗ ਜਾਂਦਾ ਆਪਣੇ ਆਪ ਨਾਲ, ਤਾਂ ਕਾਲੀ ਦੀ ਪਰੇਸ਼ਾਨੀ ਥੋੜ੍ਹੀ ਘਟ ਜਾਂਦੀ। ਪਰ ਜਦੋਂ ਉਹ ਖਾਮੋਸ਼ ਹੋ ਜਾਂਦੇ ਤਾਂ ਉਹ ਚੁਕੰਨਾ ਜਿਹਾ ਹੋ ਜਾਂਦਾ ਕਿ ਹੁਣੇ-ਹੁਣੇ ਉਹਨਾਂ ਦੇ ਵਿੱਚੋਂ ਕੋਈ ਜਣਾ ਗਰਦਨ ਘੁਮਾ ਕੇ ਉਸ ਦੇ ਵੱਲ ਦੇਖੇਗਾ ਤੇ ਉਸ ਦੇ ਪਿੰਡ ਤੇ ਪਤੇ ਦੇ ਬਾਰੇ ਪੁੱਛੇਗਾ। ਕਾਲੀ ਨੂੰ ਇਹ ਫਿਕਰ ਸੀਗਾ ਕਿ ਮੈਂ ਕੀ ਦੱਸਾਂਗਾ ਜੇ ਇਹਨਾਂ ਨੇ ਪੁੱਛ ਲਿਆ ਤਾਂ।
ਕਾਲੀ ਨੂੰ ਇਹ ਸਮੱਸਿਆ ਜਿਹੜੀ ਸੀ ਉਸ ਦਿਨ ਤੋਂ ਹੀ ਆ ਰਹੀ ਸੀ ਜਿਸ ਦਿਨ ਤੋਂ ਉਸਨੇ ਸ਼ਹਿਰ ਦੇ ਵਿੱਚ ਪੈਰ ਰੱਖਿਆ ਸੀ ਤੇ ਪਹਿਲੇ ਹੀ ਆਦਮੀ ਨੂੰ ਮਿਲਿਆ ਸੀ। ਬਾਅਦ ਦੇ ਵਿੱਚ ਉਹ ਜਿਸ ਦੇ ਕੋਲ ਵੀ ਗਿਆ, ਉਸ ਤੋਂ ਇਹੀ ਸਵਾਲ ਪੁੱਛੇ ਗਏ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਟਾਲਦਾ ਰਿਹਾ। ਕੁਛ ਕੁਛ ਤਾਂ ਕੁਛ ਨਾ ਕੁਝ ਹੱਦ ਤੱਕ ਉਹ ਉਹਨਾਂ ਬੰਦਿਆਂ ਨੂੰ ਸੰਤੁਸ਼ਟ ਵੀ ਕਰਦਾ ਰਿਹਾ। ਉਸ ਨੂੰ ਖਿਆਲ ਆਇਆ ਕਿ ਉਹ ਉਹਨਾਂ ਸਵਾਲਾਂ ਦਾ ਇੱਕ ਪੱਕਾ ਜਵਾਬ ਹੀ ਕਿਉਂ ਨਾ ਬਣਾ ਲਵੇ, ਕਿਸੇ ਦੂਰ ਦੁਰਾਡੇ ਪਿੰਡ ਦਾ ਨਾਂ ਦੱਸ ਦੇਵੇ, ਅਸਲ ਦਾ ਨਾਂ ਦੱਸੇ। ਬਹੁਤ ਸੋਚਣ ਦੇ ਬਾਅਦ ਉਸ ਨੂੰ ਦਸੂਹੇ ਦੇ ਪਰੇ ਪਹਾੜ ਦੇ ਕੋਲ ਇੱਕ ਪਿੰਡ ਦਾ ਨਾਂ ਯਾਦ ਆਇਆ, ਬਲਗੜਾ। ਇਹ ਨਾਂ ਉਸਨੇ ਰੇਲ ਗੱਡੀ ਦੇ ਵਿੱਚ ਦੋ ਮੁਸਾਫਰਾਂ ਦੀ ਗੱਲਬਾਤ ਦੇ ਵਿੱਚੋਂ ਸੁਣਿਆ ਸੀ ਤੇ ਪਤਾ ਨਹੀਂ ਕਿਉਂ ਉਸਦੇ ਦਿਮਾਗ ਦੇ ਵਿੱਚ ਟਿਕ ਗਿਆ ਸੀ ਤੇ ਉਸਨੇ ਮਨ ਦੀ ਮਨ ਹੀ ਮਨ ਦੇ ਵਿੱਚ ਇਸ ਨਾਂ ਨੂੰ ਪੱਕਾ ਕਰ ਲਿਆ ਤੇ ਆਪਣੇ ਆਪ ਦੇ ਵਿੱਚ ਸੰਤੁਸ਼ਟ ਹੋ ਕੇ ਆਤਮ ਵਿਸ਼ਵਾਸ ਦੇ ਨਾਲ ਗਰਦਨ ਉੱਪਰ ਚੁੱਕ ਕੇ ਬੰਸੇ ਤੇ ਉਹਦੇ ਸਾਥੀਆਂ ਦੇ ਪਿੱਛੇ ਤੁਰਨ ਲੱਗ ਪਿਆ। ਜਦੋਂ ਤੰਦੂਰ ਦੇ ਉੱਤੇ ਪਹੁੰਚੇ ਤਾਂ ਉੱਥੇ ਕਾਫੀ ਭੀੜ ਸੀ। ਅੱਜ ਦੇਰ ਹੋ ਗਈ ਹੈ। ਬੰਸੇ ਨੇ ਤੰਦੂਰ ਦੇ ਸਾਹਮਣੇ ਪਾਟੇ ਹੋਏ ਟਾਟ ਦੇ ਦੋਨੋਂ ਪਾਸੇ ਮੈਲੇ ਕੁਚੈਲੇ ਲੋਕਾਂ ਦੀ ਕਤਾਰ ਦੇ ਵੱਲ ਦੇਖਿਆ। ਚਲੋ ਦੂਜੇ ਤੰਦੂਰ ਤੇ ਚੱਲਦੇ ਹਾਂ, ਜਿੰਦਰ ਨੇ ਸਲਾਹ ਦੇ ਦਿੱਤੀ। ਕਿਉਂ, ਉੱਥੇ ਤੰਦੂਰੀਆ ਖਾਲੀ ਹੋਊਗਾ? ਉੱਥੇ ਵੀ ਇਹੀ ਹਾਲ ਹੋਣਾ ਹੈ। ਫੋਰਮੈਨ ਨੂੰ ਕਹਾਂਗੇ ਕਿ ਦੁਪਹਿਰ ਨੂੰ ਆਪਣਾ ਹੁੱਕਾ ਥੋੜ੍ਹਾ ਛੇਤੀ ਚੁੱਕ ਲਿਆ ਕਰੇ। ਚੰਗਾ, ਐਦਾਂ ਕਰਦੇ ਹਾਂ। ਬੰਸੇ ਨੇ ਵਾਰੀ-ਵਾਰੀ ਸਾਰਿਆਂ ਦੇ ਵੱਲ ਦੇਖਿਆ ਕਿ ਦੋ ਜਣੇ ਇਸ ਤੰਦੂਰ ਦੇ ਉੱਤੇ ਬੈਠ ਜਾਂਦੇ ਆ ਤੇ ਦੋ ਸਾਹਮਣੇ ਵਾਲੇ ਦੇ ਉੱਤੇ ਬੈਠ ਜਾਂਦੇ ਆ, ਵੰਡ ਕੇ ਖਾਂਦੇ ਆ। ਜਲਦੀ ਹੋ ਜਾਓ, ਇਸ ਤਰ੍ਹਾਂ ਖਾਣ ਦਾ ਕੰਮ ਛੇਤੀ ਨਿਬੜ ਜਾਊ। ਇੱਕ ਹੀ ਜਗ੍ਹਾ ਬੈਠ ਗਏ ਤਾਂ ਹੁੱਕਾ ਪੀਣ ਦਾ ਟਾਈਮ ਹੀ ਨਹੀਂ ਰਹਿਣਾ ਫਿਰ ਆਪਣਾ। ਤੇਰੀ ਸਲਾਹ ਠੀਕ ਹੈ ਵੈਸੇ। ਮੈਂ ਤੇ ਜਿੰਦਰ ਉੱਧਰ ਜਾਂਦੇ ਹਾਂ, ਤੁਸੀਂ ਦੋਨੋਂ ਇੱਥੇ ਬੈਠ ਜਾਓ। ਭੀਮਾ ਤੇ ਜਿੰਦਰ ਦੂਜੇ ਤੰਦੂਰ ਦੇ ਵੱਲ ਨੂੰ ਚਲੇ ਗਏ। ਤੰਦੂਰ ਦੇ ਸਾਹਮਣੇ ਪਏ ਟਾਟ ਤੋਂ ਆਦਮੀ ਉੱਠੇ ਤਾਂ ਬੰਸਾ ਤੇ ਕਾਲੀ ਨੱਠ ਕੇ ਖਾਲੀ ਜਗ੍ਹਾ ਦੇ ਉੱਤੇ ਜਾ ਬੈਠੇ। ਤੰਦੂਰੀਏ ਨੇ ਤੰਦੂਰ ਨੂੰ ਲੋਹੇ ਦੇ ਤਸਲੇ ਦੇ ਨਾਲ ਢੱਕ ਦਿੱਤਾ। ਆਟੇ ਦੀ ਪਰਾਤ ਨੂੰ ਮੈਲੇ ਗਿੱਲੇ ਕੱਪੜੇ ਦੇ ਨਾਲ ਢੱਕ ਲਿਆ। ਉਸਨੇ ਖਾਲੀ ਥਾਲੀਆਂ, ਕੌਲੀਆਂ ਤੇ ਗਲਾਸ ਚੁੱਕੇ ਤੇ ਉਹਨਾਂ ਨੂੰ ਲੋਹੇ ਦੀ ਬਾਲਟੀ ਦੇ ਪਾਣੀ ਦੇ ਵਿੱਚ ਹਿਲਾਇਆ ਤੇ ਧੋਤਾ ਤੇ ਸਾਫ਼ ਕੀਤਾ। ਫਿਰ ਉਸ ਹੀ ਪਾਣੀ ਦੇ ਨਾਲ ਹੱਥ ਧੋ ਕੇ ਉਸ ਹੀ ਥਾਂ ਆ ਕੇ ਫਿਰ ਬੈਠ ਗਿਆ ਤੇ ਭਾਂਡੇ ਖਿੱਚ ਕੇ ਜਿਹੜਾ ਸੀ ਕੋਲ ਕਰ ਲਏ। ਤੰਦੂਰੀਏ ਨੇ ਦੋ ਕੌਲੀਆਂ ਦੇ ਵਿੱਚ ਦਾਲ ਪਾਈ, ਥਾਲੀ ਦੇ ਵਿੱਚ ਥੋੜ੍ਹਾ ਜਿਹਾ ਕੱਟਿਆ ਹੋਇਆ ਪਿਆਜ਼ ਰੱਖਿਆ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਬੂਰੀ ਬੁਰੀ ਤਰ੍ਹਾਂ ਜਿਹੜੀ ਸੀ ਲਿਬੜੀ ਕੁੱਜੀ ਵਿੱਚੋਂ ਅੰਬ ਦੇ ਅਚਾਰ ਦੀ ਇੱਕ ਇੱਕ ਛੋਟੀ ਛੋਟੀ ਫਾੜੀ ਸਿੱਟ ਕੇ ਥਾਲੀਆਂ ਬ ਬੰਸੇ ਤੇ ਕਾਲੀ ਦੇ ਵੱਲ ਨੂੰ ਸਰਕਾ ਦਿੱਤੀਆਂ।
ਫਿਰ ਬੈਠੇ ਬੈਠੇ ਨੇ ਥੋੜ੍ਹਾ ਜਿਹਾ ਵੱਖ ਘੁਮਾ ਕੇ ਘੜੇ ਦੇ ਵਿੱਚੋਂ ਪਾਣੀ ਦੇ ਦੋ ਗਲਾਸ ਭਰੇ ਤੇ ਹੱਥ ਵਧਾ ਕੇ ਉਹਨਾਂ ਦੇ ਮੂਹਰੇ ਰੱਖ ਦਿੱਤੇ। ਫਿਰ ਉਹ ਤੰਦਰੁਸਤ ਫਿਰ ਉਹ ਜਿਹੜਾ ਸੀ ਤੰਦੂਰ ਦੇ ਉੱਤੋਂ ਤਸਲਾ ਚੁੱਕ ਕੇ ਰੋਟੀਆਂ ਰਾੜਨ ਲੱਗ ਪਿਆ। ਕਾਲੀ ਰੋਟੀ ਦੀ ਉਡੀਕ ਦੇ ਵਿੱਚ ਇੱਧਰ ਉੱਧਰ ਦੇਖਣ ਲੱਗ ਪਿਆ। ਇੱਕ ਲੰਮਾ ਜਿਹਾ ਸਾਹ ਲਿਆ ਤੇ ਉਸ ਨੂੰ ਅਹਿਸਾਸ ਹੋਇਆ ਕਿ ਇੱਥੇ ਵੀ ਬਦਬੂ ਆਉਂਦੀ ਹੈ ਯਾਰ, ਪਰ ਕਾਰਖਾਨੇ ਦੀ ਬਦਬੂ ਜਿੰਨੀ ਤੇਜ਼ ਨਹੀਂ ਹੈ। ਤੰਦੂਰੀਏ ਨੇ ਤੰਦੂਰੋਂ ਤੰਦੂਰ ਦੇ ਵਿੱਚੋਂ ਇੱਕੋ ਵਾਰ ਅੱਠ ਰੋਟੀਆਂ ਕੱਢੀਆਂ। ਕੁਝ ਅੱਧ ਜਲੀਆਂ ਤੇ ਕੁਝ ਕੱਚੀਆਂ ਰਹਿ ਗਈਆਂ। ਉਸਨੇ ਦੋ ਦੋ ਰੋਟੀਆਂ ਚਾਰ ਥਾਲੀਆਂ ਦੇ ਵਿੱਚ ਸਿੱਟਤੀਆਂ। ਉਸਤਾਦ, ਆਹ ਕੀ ਆ? ਰੋਟੀਆਂ ਤਾਂ ਕੱਚੀਆਂ ਐ। ਇੱਕ ਆਦਮੀ ਨੇ ਥਾਲੀ ਦੇ ਵਿੱਚੋਂ ਰੋਟੀ ਚੁੱਕ ਕੇ ਤੰਦੂਰੀਏ ਨੂੰ ਦਿਖਾਈ। ਯਾਰਾ, ਕੁਝ ਹੋਸ਼ ਕਰ, ਪੈਸੇ ਠੋਕ ਕੇ ਲੈਂਦਾ ਹੈ ਤੇ ਰੋਟੀਆਂ ਸੜੀਆਂ ਹੋਈਆਂ ਦਿੰਦਾ ਹੈ। ਦੂਜੇ ਆਦਮੀ ਨੇ ਸੜੀ ਹੋਈ ਰੋਟੀ ਘੁਮਾਉਂਦਿਆਂ ਸ਼ਿਕਾਇਤ ਕਰ ਦਿੱਤੀ। ਤੰਦੂਰੀਆ ਤੰਦੂਰੀਏ ਨੇ ਤੰਦੂਰ ਦੇ ਵਿੱਚੋਂ ਇੱਕੋ ਵਾਰ ਜਿਹੜਾ ਰੋਟੀ ਕੱਢ ਕੇ ਤੇ ਉਹਨਾਂ ਵੱਲ ਦੇਖਣ ਲੱਗ ਗਿਆ। ਤੰਦੂਰੀਆ ਆਪਣੇ ਕੰਮ ਦੇ ਵਿੱਚ ਰੁੱਝਾ ਜਿਹਾ ਰਿਹਾ ਤੇ ਇਹਨਾਂ ਗੱਲਾਂ ਦਾ ਉਸ ਦੇ ਉੱਤੇ ਕੋਈ ਅਸਰ ਜਿਹਾ ਨਾ ਹੋਇਆ। ਪਰ ਜਦ ਬਾਕੀ ਦੇ ਗਾਹਕਾਂ ਨੇ ਵੀ ਉਹੀ ਗੱਲ ਦੁਹਰਾ ਦਿੱਤੀ ਕਹੀ ਤਾਂ ਉਸਨੇ ਸ਼ਾਂਤ ਆਵਾਜ਼ ਦੇ ਵਿੱਚ ਸਮਝਾਇਆ, ਭਾਈ, ਕਾਲੀ ਦੇ ਵਿੱਚ ਤਾਂ ਅਜਿਹੀ ਰੋਟੀ ਮਿਲੂ। ਮਾਂ ਦੇ ਹੱਥਾਂ ਦੀਆਂ ਬਣੀਆਂ ਰੋਟੀਆਂ ਵਰਗੀਆਂ ਖਾਣੀਆਂ ਨੇ ਨਾ, ਤਾਂ ਥੋੜ੍ਹਾ ਜ਼ਿਆਦਾ ਟਾਈਮ ਕੱਢ ਕੇ ਆਇਆ ਕਰੋ ਮੇਰੇ ਕੋਲ। ਤੰਦੂਰੀਏ ਦੀ ਗੱਲ ਸੁਣ ਕੇ ਸਾਰੇ ਲਾਜਵਾਬ ਹੋ ਗਏ ਤੇ ਬੁੜਬੁੜ ਕਰਦੇ ਹੋਏ ਸਾੜੀਆਂ ਸੜੀਆਂ ਹੋਈਆਂ ਤੇ ਕੱਚੀਆਂ ਰੋਟੀਆਂ ਖਾਣ ਲੱਗ ਪਏ। ਜਦੋਂ ਤੰਦੂਰੀਏ ਨੇ ਹੋਰ ਦੋ ਦੋ ਰੋਟੀਆਂ ਉਹਨਾਂ ਦੀਆਂ ਥਾਲੀਆਂ ਦੇ ਵਿੱਚ ਸਿੱਟੀਆਂ ਤਾਂ ਬੰਸੇ ਨੇ ਮੂੰਹ ਘੁਮਾ ਕੇ ਕਾਲੀ ਵੱਲ ਵੇਖਿਆ। ਤੇਰਾ ਚਿੱਤ ਖਰਾਬ ਹੈ, ਕਚਿਆਣ ਆਉਂਦੀ ਐ, ਉਲਟੀ ਵੀ ਆਉਂਦੀ ਐ, ਤੂੰ ਰੋਟੀ ਥੋੜ੍ਹੀ ਖਾਈਂ, ਨਹੀਂ ਤਾਂ ਬਾਅਦ ਦੇ ਵਿੱਚ ਤਕਲੀਫ ਹੋਊ। ਕਾਲੀ ਚਾਰ ਰੋਟੀਆਂ ਖਾ ਗਿਆ, ਖਾ ਕੇ ਹਟ ਗਿਆ। ਬੰਸੇ ਨੇ ਛੇ ਰੋਟੀਆਂ ਖਾਧੀਆਂ ਤੇ ਦੋ ਗਲਾਸ ਪਾਣੀ ਦੇ ਪੀਤੇ। ਪੈਸੇ ਦੇ ਕੇ ਦੇ ਕੇ ਤੇ ਸੜਕ ਦੇ ਉੱਤੇ ਆ ਕੇ ਖੜ੍ਹੇ ਹੋ ਗਏ। ਨਾਲੀ ਦੇ ਵਿੱਚ ਗੰਦਾ ਪਾਣੀ ਤੇ ਕੀੜੀਆਂ ਨੂੰ ਕੁਰਬੁਲ ਕੁਰਬੁਲ ਕਰਦਿਆਂ ਦੇਖ ਕੇ ਕਾਲੀ ਨੇ ਮੂੰਹ ਘੁਮਾ ਲਿਆ। ਖਾ ਲਈ ਰੋਟੀ? ਬੰਸੇ ਨੇ ਜਿੰਦਰ ਅਤੇ ਭੀਮੇ ਨੂੰ ਪੁੱਛਿਆ। ਰੋਟੀ ਕੀ ਖਾਧੀ ਐ, ਜ਼ਹਿਰ ਮਾਰ ਹੀ ਕੀਤੀ ਐ। ਭੀਮੇ ਨੇ ਭੈੜਾ ਜਿਹਾ ਮੂੰਹ ਬਣਾ ਲਿਆ। ਅੰਨ ਪਰਮੇਸ਼ਰ ਨੂੰ ਨਿੰਦਣਾ ਨਹੀਂ ਚਾਹੀਦਾ, ਬੰਸੇ ਨੇ ਸਮਝਾਇਆ। ਸ਼ੁਕਰ ਹੈ ਰੱਬ ਜੀ ਦਾ, ਚੰਗਾ ਨਾ ਸਹੀ ਮਿਲ ਤਾਂ ਰਿਹਾ ਨਾ, ਜਿੱਦਾਂ ਦਾ ਵੀ ਹੈ। ਜਦੋਂ ਕਾਰਖਾਨੇ ਦੇ ਵਿੱਚ ਪਹੁੰਚੇ ਤਾਂ ਕੁਝ ਲੋਕ ਆ ਚੁੱਕੇ ਨੇ। ਉਹ ਸਾਰੇ ਦਲਾਨ ਦੇ ਵਿੱਚ ਗੋਲ ਦਾਇਰਾ ਬਣਾ ਕੇ ਬੈਠੇ ਨੇ ਤੇ ਵਿਚਾਲੇ ਹੁੱਕਾ ਰੱਖਿਆ ਹੋਇਆ। ਉਹ ਵਾਰੀ-ਵਾਰੀ ਹੁੱਕਾ ਪੀ ਰਹੇ ਹੈ ਤੇ ਉਹਨਾਂ ਨੇ ਬੰਸੇ ਅਤੇ ਬਾਕੀ ਆਦਮੀਆਂ ਨੂੰ ਦੇਖ ਕੇ ਉਹਨਾਂ ਦੇ ਲਈ ਵੀ ਬੈਠਣ ਦੀ ਜਗ੍ਹਾ ਬਣਾ ਲਈ। ਜ਼ਿਆਦਾ ਲੋਕ ਹੋ ਜਾਣ ਕਰਕੇ ਹੁੱਕਾ ਪੀਣ ਦੀ ਵਾਰੀ ਵੀ ਜਿਹੜਾ ਸੀ ਚਿਰ ਬਾਅਦ ਆਉਣ ਲੱਗ ਪਈ।
ਯਾਰ, ਇੱਕ ਹੁੱਕਾ ਹੋਰ ਨਾ ਹੋਣਾ ਚਾਹੀਦਾ ਇੱਥੇ, ਇੱਕ ਨਾਲ ਸਰਦਾ ਨਹੀਂ ਹੈ। ਇਹ ਹੁੱਕਾ ਤਾਂ ਖੱਲ ਸੀਨ ਅਤੇ ਕਿੱਕਰ ਦੀ ਛਿੱਲ ਦਾ ਪਾਣੀ ਭਰਨ ਵਾਲਿਆਂ ਦੇ ਹੀ ਕੰਮ ਆਉਣ ਜੋਗਾ ਹੈ। ਖੱਲ ਛਿੱਲਣ ਅਤੇ ਧੋਣ ਵਾਲਿਆਂ ਦਾ ਵੀ ਆਪਣਾ ਹੁੱਕਾ ਹੋਣਾ ਚਾਹੀਦਾ। ਜ਼ਰੂਰ ਹੋਣਾ ਚਾਹੀਦਾ। ਫੋਰਮੈਨ ਦੇ ਨਾਲ ਗੱਲ ਕਰ ਲਓ, ਕਿਉਂਕਿ ਫੋਰਮੈਨ ਦਾ ਆਪਣਾ ਹੁੱਕਾ ਹੈ। ਹੁਣ ਤੀਜਾ ਹੁੱਕਾ ਆਊ। ਕਿਸ਼ਨੇ ਨੇ ਜ਼ੋਰ ਦੇ ਨਾਲ ਕਸ਼ ਕਸ਼ ਖਿੱਚ ਕੇ ਨਿਹਾਲੇ ਦੇ ਵੱਲ ਨੂੰ ਧੂੰਆਂ ਛੱਡ ਦਿੱਤਾ। ਫੋਰਮੈਨ ਦੇ ਨਾਲ ਗੱਲ ਕੌਣ ਕਰੂਗਾ ਓਏ? ਭੀਮੇ ਨੇ ਨਿਰਾਸ਼ਤਾ ਦੇ ਨਾਲ ਸਿਰ ਝਟਕ ਲਿਆ। ਜਦ ਗੇਟ ਖੜਕਿਆ ਨਾ ਤਾਂ ਉਹਨਾਂ ਨੇ ਗਰਦਨ ਘੁਮਾ ਕੇ ਪਿੱਛੇ ਦੇਖਿਆ। ਫੋਰਮੈਨ ਆ ਗਿਆ ਓਏ। ਕਿਸ਼ਨਾ ਜ਼ੋਰ ਦੇ ਨਾਲ ਕਸ਼ ਖਿੱਚ ਕੇ ਉੱਠ ਖੜ੍ਹਾ ਹੋਇਆ। ਕਈ ਆਦਮੀ ਹੁੱਕੇ ਦਾ ਕਸ਼ ਲਏ ਬਿਨਾਂ ਹੀ ਉੱਠ ਕੇ ਆਪਣੇ ਆਪਣੇ ਕੰਮ ਵਾਲੀ ਥਾਂ ਵੱਲ ਨੂੰ ਤੁਰ ਪਏ। ਜਦ ਫੋਰਮੈਨ ਬੰਸੇ ਤੇ ਕਾਲੀ ਦੇ ਬਰਾਬਰ ਪਹੁੰਚਿਆ ਤਾਂ ਉਹ ਆਪਣੇ ਹੱਥਾਂ ਪੈਰਾਂ ਨੂੰ ਤੇਲ ਲਾਉਣ ਦੇ ਵਿੱਚ ਰੁੱਝੇ ਹੋਏ ਨੇ। ਫੋਰਮੈਨ ਨੇ ਉੜਦੀ ਜਿਹੀ ਨਿਗਾਹ ਉਹਨਾਂ ਦੇ ਵੱਲ ਮਾਰੀ ਤੇ ਅੱਗੇ ਚਲਿਆ ਗਿਆ। ਉਸਨੇ ਪੂਰੇ ਕਾਰਖਾਨੇ ਦਾ ਚੱਕਰ ਲਾਇਆ ਤੇ ਹਰ ਇੱਕ ਆਦਮੀ ਨੂੰ ਆਪਣੀ ਜਗ੍ਹਾ ਉੱਤੇ ਕੰਮ ਦੇ ਉੱਤੇ ਲੱਗਾ ਦੇਖਿਆ। ਸੰਤੁਸ਼ਟੀ ਦੇ ਨਾਲ ਆਪਣੀ ਮੰਜੀ ਦੇ ਉੱਤੇ ਜਾ ਬੈਠਾ ਤੇ ਆਰਾਮ ਦੇ ਨਾਲ ਹੁੱਕਾ ਪੀਣ ਲੱਗ ਪਿਆ। ਸ਼ਾਮ ਤੱਕ ਬੰਸੇ ਅਤੇ ਕਾਲੀ ਨੇ ਸਾਰੀਆਂ ਖੱਲਾਂ ਧੋ ਦਿੱਤੀਆਂ। ਬਾਕੀ ਬੰਦਿਆਂ ਨੇ ਵੀ ਆਪਣਾ ਕੰਮ ਜਿਹੜਾ ਮੁਕਾ ਦਿੱਤਾ ਸੀ। ਸਾਰਿਆਂ ਨੇ ਆਪਣੇ ਆਪਣੇ ਸੰਦ ਸੰਭਾਲ ਕੇ ਕੋਠੜੀ ਦੇ ਵਿੱਚ ਬੰਦ ਕੀਤੇ ਤੇ ਜਿਹੜਾ ਆਦਮੀ ਆਪਣਾ ਦਿਨ ਦਾ ਕੰਮ ਮੁਕਾ ਲੈਂਦਾ, ਉਹ ਛੱਪੜ ਦੇ ਪਰਲੇ ਕੰਢੇ ਦੇ ਉੱਤੇ ਜਾ ਕੇ ਦੇਸੀ ਸਾਬਣ ਦੇ ਨਾਲ ਹੱਥ ਪੈਰ ਜਿਹੜਾ ਸੀ ਧੋਂਦਾ ਤੇ ਸਰੀਰ ਦੇ ਉੱਤੇ ਸਰ੍ਹੋਂ ਦੇ ਤੇਲ ਦੀ ਹਲਕੀ ਜਿਹੀ ਮਾਲਿਸ਼ ਕਰਕੇ ਜਾਂ ਤਾਂ ਆਪਣੇ ਘਰ ਨੂੰ ਤੁਰ ਪੈਂਦਾ ਜਾਂ ਖੁੱਲ੍ਹੀ ਜਗ੍ਹਾ ਖੜ੍ਹ ਹੋ ਖੜ੍ਹਾ ਹੋ ਕੇ ਆਪਣੇ ਸਾਥੀਆਂ ਦੀ ਉਡੀਕ ਕਰਨ ਲੱਗ ਪੈਂਦਾ। ਛੱਪੜ ਤੋਂ ਬਾਹਰ ਨਿਕਲ ਕੇ ਕਿਸ਼ਨੇ ਨੇ ਪੈਰਾਂ ਦਾ ਪਾਣੀ ਸੁਕਾਉਣ ਦੇ ਲਈ ਉਹਨਾਂ ਨੂੰ ਜ਼ੋਰ-ਜ਼ੋਰ ਦੇ ਨਾਲ ਜ਼ਮੀਨ ਦੇ ਉੱਤੇ ਥਪਥਪਾਇਆ। ਫਿਰ ਮੋਟੀ ਖੱਲ ਦੀ ਦੇਸੀ ਜੁੱਤੀ ਪਾ ਕੇ ਕਾਲੀ ਵੱਲ ਦੇਖਣ ਲੱਗ ਪਿਆ। ਤੂੰ ਰਾਤ ਕਿੱਥੇ ਕੱਟਣੀ ਐ? ਮਾਝੇ ਕੋਲ ਜਾਣਾ ਹੈ ਜਾਂ ਇੱਥੇ ਕੋਠੜੀ ਦੇ ਵਿੱਚ ਰਹਿਣਾ ਹੈ? ਇਹ ਸਵਾਲ ਸੁਣ ਕੇ ਕਾਲੀ ਦੋ ਚਿੱਤੀ ਦੇ ਵਿੱਚ ਪੈ ਗਿਆ, ਜਿਵੇਂ ਇਸ ਦਾ ਜਵਾਬ ਉਸ ਦੀ ਸਮਝ ਤੋਂ ਬਾਹਰ ਦਾ ਸੀ। ਉਹ ਖਾਲੀ-ਖਾਲੀ ਨਜ਼ਰਾਂ ਦੇ ਨਾਲ ਕਿਸ਼ਨੇ ਵੱਲ ਝਾਕਦਾ ਰਿਹਾ। ਮਾਝਾ ਕੌਣ ਹੈ ਤੇ ਕਿੱਥੇ ਰਹਿੰਦਾ? ਬੰਸੇ ਨੇ ਪੁੱਛਿਆ। ਆਪਣਾ ਆਦਮੀ ਹੈ ਉਹ ਵੀ, ਉਹੀ ਇਸ ਨੂੰ ਕਾਰਖਾਨੇ ਦੇ ਵਿੱਚ ਭਰਤੀ ਕਰਵਾ ਕੇ ਗਿਆ। ਰੇਲਵੇ ਸਟੇਸ਼ਨ ਦੇ ਕੋਲ ਰਹਿੰਦਾ ਹੈ, ਦਾਣਾ ਮੰਡੀ ਦੇ ਪਿਛਵਾੜੇ। ਸਟੇਸ਼ਨ ਤਾਂ ਇੱਥੋਂ ਬਹੁਤ ਦੂਰ ਹੈ, ਅੱਧੀ ਦਿਹਾੜੀ ਤਾਂ ਆਉਣ ਜਾਣ ਦੇ ਵਿੱਚ ਹੀ ਲੱਗ ਜਾਣੀ ਹੈ ਤੇ ਥਕਾਵਟ ਵਾਧੂ ਦੀ ਹੋਣੀ ਹੈ। ਇੱਥੇ ਕੋਠੜੀ ਦੇ ਵਿੱਚ ਹੀ ਪੈ ਜਾਵੇ, ਜਦ ਵੀ ਮੌਕਾ ਮਿਲੇ ਜਾ ਕੇ ਆਪਣਾ ਸਮਾਨ ਲੈ ਆਵੇ। ਤੇ ਬੰਸੇ ਨੇ ਕਿਸ਼ਨੇ ਵੱਲ ਇਸ ਤਰ੍ਹਾਂ ਦੇਖਿਆ ਜਿਵੇਂ ਆਪਣੇ ਸੁਝਾਅ ਦੀ ਪੁਸ਼ਟੀ ਚਾਹੁੰਦਾ ਹੋਵੇ।
ਤੇਰੀ ਗੱਲ ਤਾਂ ਠੀਕ ਹੈ ਯਾਰਾ, ਕਿਸ਼ਨੇ ਨੇ ਸਹਿਮਤੀ ਦੇ ਦਿੱਤੀ। ਫਿਰ ਕਾਲੀ ਵੱਲ ਦੇਖਿਆ। ਠੀਕ ਹੈ ਕਾਲੀ, ਤੂੰ ਕੋਠੜੀ ਦੇ ਵਿੱਚ ਹੀ ਰਹਿ ਲੈ, ਇੱਥੇ ਤੈਨੂੰ ਸਾਥ ਵੀ ਮਿਲ ਜਾਊ। ਕਿਸੇ ਦਿਨ ਇੱਦਾਂ ਕਰੀਂ, ਇਕੱਠੇ ਜਾ ਕੇ ਆਪਾਂ ਨਾ ਤੇਰਾ ਸਮਾਨ ਲੈ ਆਵਾਂਗੇ। ਚਾਦਰ ਤਾਂ ਤੇਰੇ ਕੋਲ ਹੈ ਹੀ, ਦਰੀ ਨਾ ਸਹੀ ਥੱਲੇ ਦੋ ਬੋਰੀਆਂ ਵਿਛਾ ਲਈਂ। ਕਾਲੀ ਨੇ ਸਹਿਮਤੀ ਦੇ ਵਿੱਚ ਸਿਰ ਹਿਲਾਇਆ ਤੇ ਡੂੰਘਾ ਸਾਹ ਲੈ ਕੇ ਫਿਰ ਹੌਲੀ-ਹੌਲੀ ਛੱਡਿਆ, ਜਿਵੇਂ ਬਹੁਤ ਹੀ ਜ਼ਿਆਦਾ ਆਰਾਮ ਮਹਿਸੂਸ ਕਰ ਰਿਹਾ ਹੋਵੇ, ਕਿਉਂਕਿ ਅੰਦਰੋਂ ਅੰਦਰੀ ਤਾਂ ਉਹ ਚਾਹੁੰਦਾ ਹੀ ਸੀ ਇਹ। ਕੰਮ ਵੀ ਮਿਲ ਗਿਆ, ਰਹਿਣ ਦਾ ਟਿਕਾਣਾ ਵੀ ਬਣ ਗਿਆ। ਸਾਰੇ ਚਲੇ ਗਏ ਤਾਂ ਬੰਸੇ ਨੇ ਕਾਰਖਾਨੇ ਦਾ ਗੇਟ ਅੰਦਰੋਂ ਬੰਦ ਕਰ ਦਿੱਤਾ। ਬੰਸਾ ਤੇ ਨਿਹਾਲਾ ਫੋਰਮੈਨ ਦੀ ਮੰਜੀ ਤੇ ਬੈਠ ਕੇ ਹੁੱਕਾ ਪੀਣ ਲੱਗ ਪਏ। ਨਿਹਾਲੇ ਨੇ ਹੁੱਕਾ ਕਾਲੀ ਵੱਲ ਘੁਮਾ ਦਿੱਤਾ ਤੇ ਪਰ ਕਾਲੀ ਨੇ ਹੱਥ ਚੁੱਕ ਕੇ ਨਾਂਹ ਕਰ ਦਿੱਤੀ, ਨਾ ਜੀ ਨਾ, ਮੈਂ ਨਹੀਂ ਪੀਂਦਾ। ਨਿਹਾਲੇ ਨੇ ਹੁੱਕੇ ਦੀ ਨੜੀ ਆਪਣੇ ਵੱਲ ਖਿੱਚ ਲਈ। ਚਾਰ ਪੰਜ ਲੰਮੇ ਲੰਮੇ ਕਸ਼ ਖਿੱਚ ਕੇ ਹੁੱਕਾ ਬੰਸੇ ਵੱਲ ਵਧਾ ਦਿੱਤਾ। ਬੰਸਾ ਬਹੁਤ ਆਰਾਮ ਦੇ ਨਾਲ ਹੁੱਕਾ ਪੀਣ ਲੱਗ ਪਿਆ ਤੇ ਨੱਕ ਤੇ ਮੂੰਹ ਰਾਹੀਂ ਧੂੰਏਂ ਦੇ ਬੱਦਲ ਛੱਡਦਾ ਤੇ ਉਹਨਾਂ ਨੂੰ ਹਵਾ ਦੇ ਵਿੱਚ ਘੁਲਦੇ ਹੋਏ ਦੇਖ ਰਿਹਾ ਸੀ। ਨਿਹਾਲਿਆ, ਇਹ ਤਮਾਕੂ ਵਧੀਆ ਹੈ ਨਾ? ਸਿਰਾ ਚੰਗਾ ਰਲਾਇਆ ਹੋਇਆ ਹੈ। ਸੀਰਾ ਸੀਰਾ ਕਹਿੰਦਾ ਸੀਰਾ ਚੰਗਾ ਰਲਾਇਆ ਇਹਦੇ 'ਚ। ਤਮਾਕੂ ਦੇ ਵਿੱਚ ਸੀਰਾ ਘੱਟ ਹੋਵੇ ਨਾ ਤਾਂ ਖੁਸ਼ਕ ਰਹਿ ਜਾਂਦਾ ਹੈ, ਧੂੰਆਂ ਗਲ ਨੂੰ ਕੌੜਾ ਲੱਗਦਾ ਹੈ, ਛਾਤੀ ਦੇ ਵਿੱਚ ਵੀ ਵੱਜਦਾ ਹੈ। ਬੰਸੇ ਨੇ ਹੋਕਾ ਛੱਡ ਕੇ ਸਿੱਧਾ ਬੈਠਦਿਆਂ ਕਾਲੀ ਨੂੰ ਪੁੱਛ ਲਿਆ, ਭਾਈ ਤੂੰ ਹੁੱਕਾ ਹੀ ਨਹੀਂ ਪੀਂਦਾ ਜਾਂ ਕੋਈ ਹੋਰ ਨਸ਼ਾ ਪਾਣੀ ਵੀ ਨਹੀਂ ਕਰਦਾ? ਨਾ ਭਾਜੀ ਨਾ, ਹੁੱਕਾ ਨਾ ਹੁੱਕਾ ਨਾ ਬੀੜੀ, ਨਾ ਸਿਗਰਟ, ਨਾ ਨਸਵਾਰ, ਨਾ ਪਾਨ ਚੂਨਾ। ਕਾਲੀ ਨੇ ਮੁਸਕਰਾ ਦਿੱਤਾ। ਲੱਗਦਾ ਹੈ ਤੇਰਾ ਜ਼ਿਆਦਾ ਦਿਨ ਜੀਣ ਦਾ ਇਰਾਦਾ ਨਹੀਂ ਲੱਗਦਾ। ਸਿਆਣੇ ਕਹਿ ਗਏ ਨੇ ਕਿ ਇਸ ਦੁਨੀਆ ਦੇ ਵਿੱਚ ਭਲੇ ਆਦਮੀਆਂ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ, ਇਸ ਦੇ ਲਈ ਰੱਬ ਉਹਨਾਂ ਨੂੰ ਛੇਤੀ ਹੀ ਆਪਣੇ ਕੋਲ ਸੱਦ ਲੈਂਦਾ ਹੈ। ਬੰਸਾ ਜ਼ੋਰ-ਜ਼ੋਰ ਦੇ ਨਾਲ ਹੱਸ ਪਿਆ। ਫਿਰ ਆਪਣੇ ਚਾਰੇ ਪਾਸੇ ਦੇਖ ਕੇ ਉਸਨੇ ਹਨੇਰੇ ਦੀ ਗਹਿਰਾਈ ਦੇ ਨਾਲ ਸਮੇਂ ਦਾ ਅੰਦਾਜ਼ਾ ਲਾਇਆ। ਚਲੋ ਯਾਰ ਰੋਟੀ ਖਾ ਆਈਏ, ਕਿਤੇ ਤੰਦੂਰੀਏ ਅੱਗ ਬੁਝਾ ਕੇ ਚਲੇ ਹੀ ਨਾ ਜਾਣ। ਰੋਟੀ ਖਾ ਕੇ ਉਹ ਆਪਣੀ ਕੋਠੜੀ ਦੇ ਵਿੱਚ ਆ ਗਏ। ਉਹਨਾਂ ਨੇ ਆਪਣੀ ਆਪਣੀ ਦਰੀ ਕੱਢ ਕੇ ਬਾਹਰ ਵਿਹੜੇ ਦੇ ਵਿੱਚ ਵਿਛਾ ਲਈ ਤੇ ਕਾਲੀ ਨੇ ਵੀ ਇੱਕ ਪਾਸੇ ਆਪਣੀ ਚਾਦਰ ਵਿਛਾ ਦਿੱਤੀ। ਨਿਹਾਲਾ ਜਾ ਕੇ ਹੁੱਕਾ ਚੁੱਕ ਲਿਆਇਆ ਤੇ ਉਹ ਆਪਣੀ ਆਪਣੀ ਦਰੀ ਦੇ ਉੱਤੇ ਬੈਠ ਕੇ ਹੁੱਕਾ ਗੁੜਗੁੜਾਉਣ ਲੱਗ ਪਏ। ਛੱਪੜ ਦੇ ਵਿੱਚ ਬੀਂਡੇ, ਡੱਡੂ ਤੇ ਹੋਰ ਛੋਟੇ-ਮੋਟੇ ਕੀੜੇ ਮਕੌੜੇ ਆਪਣੀਆਂ ਆਪਣੀਆਂ ਆਵਾਜ਼ਾਂ ਕੱਢਣ ਲੱਗ ਪਏ। ਧਿਆਨ ਦੇ ਨਾਲ ਸੁਣਨ ਦੇ ਉੱਤੇ ਇੱਦਾਂ ਲੱਗਦਾ ਸੀ ਕਿ ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਹੋਣ ਤੇ ਭਿੰਨ-ਭਿੰਨ ਆਵਾਜ਼ਾਂ ਦੇ ਬਾਵਜੂਦ ਵੀ ਉਹਨਾਂ ਦੇ ਵਿੱਚ ਸੁਰ ਤਾਲ ਦਾ ਮੇਲ ਸੀ।
ਇਸ ਸਮੇਂ ਗਰਮੀ ਹੈ ਤੇ ਅੱਧੀ ਰਾਤ ਦੇ ਬਾਅਦ ਠੰਡ ਹੋ ਜਾਂਦੀ ਹੈ। ਭੀਮੇ ਨੇ ਅਸਮਾਨ ਦੇ ਵੱਲ ਦੇਖਿਆ ਤੇ ਮੌਸਮ ਹੀ ਅਜਿਹਾ ਹੈ ਜਿਸ ਨੂੰ ਜਦੋਂ ਠੰਡ ਲੱਗੇ ਉਹ ਆਪਣੀ ਦਰੀ ਚੁੱਕ ਕੇ ਕੋਠੜੀ ਦੇ ਵਿੱਚ ਚਲਾ ਜਾਏ। ਬੰਸੇ ਨੇ ਗੱਲ ਖਤਮ ਕਰ ਦਿੱਤੀ ਤੇ ਉਹ ਨੀਂਦ ਦੀ ਉਡੀਕ ਦੇ ਵਿੱਚ ਉਬਾਸੀਆਂ ਲੈ ਰਹੇ ਸੀ। ਜਿੰਦਰ ਨੇ ਖੇਤ ਦੇ ਵੱਲੋਂ ਕੰਧ ਟੱਪ ਕੇ ਆਪਣੇ ਜਿਹੜਾ ਸਾਹਮਣੇ ਵਿਹੜੇ ਦੇ ਵਿੱਚ ਛਾਲ ਮਾਰੀ। ਕੌਣ ਹੈ? ਸੁਚੇਤ ਹੋ ਕੇ ਉਹਨਾਂ ਸਾਰਿਆਂ ਨੇ ਇੱਕ ਵਾਰ ਹੀ ਕਿਹਾ, ਮੈਂ ਆ, ਮੈਂ ਜਿੰਦਰ। ਜਿੰਦਰ ਲਾਂਘਾ ਭਰਦਾ ਜਿਹੜਾ ਸੀ ਉਹਨਾਂ ਦੇ ਵੱਲ ਆਇਆ ਤੇ ਹਫਦਾ ਹੋਇਆ ਬੋਲਿਆ, ਕੋਈ ਪੁੱਛੇ ਨਾ ਤਾਂ ਕਹਿ ਦੇਣਾ ਕਿ ਇੱਧਰ ਕੋਈ ਨਹੀਂ ਆਇਆ। ਜਿੰਦਰ ਕੋਠੜੀ ਦੇ ਵਿੱਚ ਜਾ ਵੜਿਆ। ਉਹ ਸਾਰੇ ਖਾਮੋਸ਼ ਹੋ ਗਏ ਤੇ ਫਿਕਰ ਦੇ ਵਿੱਚ ਇੱਕ ਦੂਸਰੇ ਵੱਲ ਦੇਖਣ ਲੱਗ ਪਏ। ਕੁਝ ਹੀ ਪਲਾਂ ਦੇ ਵਿੱਚ ਖੇਤਾਂ ਦੇ ਵੱਲ ਕੁਝ ਲੋਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਹੱਥਾਂ ਦੇ ਵਿੱਚ ਲਾਠੀਆਂ ਤੇ ਲਾਲਟੈਨਾਂ ਫੜੀ ਉਹ ਖੇਤਾਂ ਦੇ ਵਿੱਚ ਖੜੀ ਫਸਲ ਦੇ ਵਿੱਚ ਇਸ ਤਰ੍ਹਾਂ ਤੁਰ ਰਹੇ ਨੇ ਜਿਵੇਂ ਕਿਸੇ ਨੂੰ ਬਹੁਤ ਸਰਗਰਮੀ ਦੇ ਨਾਲ ਟੋਲ ਰਹੇ ਨੇ। ਲੱਗਦਾ ਹੈ ਅੱਗੇ ਨਿਕਲ ਗਿਆ, ਖੇਤ ਦੇ ਵਿੱਚ ਹੁੰਦਾ ਤਾਂ ਜ਼ਰੂਰ ਫੜਿਆ ਜਾਂਦਾ। ਇੱਕ ਆਵਾਜ਼ ਆਈ, ਇੱਥੇ ਟੋਲਣਾ ਫਜ਼ੂਲ ਹੈ, ਉਹ ਹੁਣ ਤੱਕ ਕਿਤੇ ਦਾ ਕਿਤੇ ਪਹੁੰਚ ਗਿਆ ਹੋਣਾ ਹੈ। ਦੂਸਰੇ ਨੇ ਅੰਦਾਜ਼ਾ ਲਾਇਆ, ਚਲੋ ਚਲੀਏ, ਕਿਸੇ ਨੇ ਉਸ ਨੂੰ ਪਛਾਣਿਆ ਵੀ ਕੀ ਹੈ, ਪਛਾਣਿਆ ਵੀ ਹੈ ਕਿ ਨਹੀਂ, ਕੌਣ ਸੀ? ਤੀਸਰੇ ਆਦਮੀ ਨੇ ਪੁੱਛਿਆ। ਨਾ, ਕਿੱਥੇ ਹਨੇਰਾ ਸੀ, ਕੁਝ ਦਿਖਦਾ ਹੈ? ਅਸੀਂ ਤਾਂ ਸਿਰਫ ਚੀਕ ਹੀ ਸੁਣੀ ਸੀ। ਕੌਣ ਸੀ? ਸ਼ਾਇਦ ਸ਼ਾਦੀ ਲਾਲ ਦੀ ਕੁੜੀ ਸੀ ਬਿਮਲਾ, ਰੱਬ ਹੀ ਜਾਣੇ। ਤੀਸਰੀ ਆਵਾਜ਼ ਆਈ, ਸ਼ਾਇਦ ਖੇਤ ਦੇ ਵਿੱਚੋਂ ਹੀ ਆਈ ਸੀ। ਜਦੋਂ ਆਵਾਜ਼ਾਂ ਤੇ ਲਾਲਟੈਨ ਦੀ ਰੋਸ਼ਨੀ ਦੂਰ ਚਲੇ ਗਏ ਤਾਂ ਆਪਣੀ ਆਪਣੀ ਦਰੀ ਦੇ ਉੱਤੇ ਪਏ ਬੰਦਿਆਂ ਦੇ ਵਿੱਚ ਹਿਲਜੁਲ ਸ਼ੁਰੂ ਹੋ ਗਈ। ਬੰਸੇ ਦੇ ਨਾਲ ਹੀ ਨਿਹਾਲਾ ਵੀ ਉੱਠ ਬੈਠਾ। ਫਿਰ ਭੀਮੇ ਅਤੇ ਕਾਲੀ ਨੇ ਵੀ ਗਰਦਨ ਉੱਪਰ ਚੁੱਕ ਲਈ। ਆ ਜਾਓ ਬਾਹਰ, ਚਲੇ ਗਏ ਉਹ। ਬੰਸੇ ਨੇ ਜਿੰਦਰ ਨੂੰ ਹਾਕ ਮਾਰੀ। ਫਿਰ ਹੁੱਕਾ ਆਪਣੀ ਵੱਲ ਨੂੰ ਖਿੱਚ ਕੇ ਗੁੜਗੁੜਾਉਣ ਲੱਗ ਪਿਆ। ਉਸਨੇ ਤਿੰਨ ਚਾਰ ਲੰਮੇ ਲੰਮੇ ਕਸ਼ ਲਏ, ਪਰ ਹੁੱਕਾ ਠੰਡਾ ਹੋ ਚੁੱਕਿਆ ਸੀ। ਇਹਨੇ ਸਾਡੇ ਸਾਰਿਆਂ ਦੀ ਨੀਂਦ ਖਰਾਬ ਕਰ ਦਿੱਤੀ ਹੈ। ਇਹਨੂੰ ਕਹੋ ਕਿ ਪਹਿਲਾਂ ਹੁੱਕਾ ਤਾਜ਼ਾ ਕਰੇ। ਬੰਸੇ ਨੇ ਸ਼ਰਤ ਰੱਖ ਦਿੱਤੀ, ਬਾਅਦ ਦੇ ਵਿੱਚ ਹੀ ਇਹਦੀ ਕਹਾਣੀ ਸੁਣਾਂਗੇ ਕੀ ਹੋਇਆ। ਬੰਸੇ, ਨਿਹਾਲੇ ਤੇ ਭੀਮੇ ਨੇ ਵਾਰੀ-ਵਾਰੀ ਜਿੰਦਰ ਨੂੰ ਹਾਕ ਮਾਰੀ ਤਾਂ ਉਹ ਡਰਦਾ ਡਰਦਾ ਬਾਹਰ ਨਿਕਲ ਆਇਆ। ਉਹ ਮੁੜਕੇ ਦੇ ਨਾਲ ਭਿੱਜਿਆ ਪਿਆ, ਉਸ ਦਾ ਸਾਹ ਉਖੜਿਆ ਹੋਇਆ। ਕੀ ਹੋ ਜਾਂਦਾ ਹੈ ਤੈਨੂੰ? ਹਫ਼ਤੇ ਦਸ ਦਿਨਾਂ ਬਾਅਦ ਹੋਏ ਚੰਗਾ ਭਲਾ ਤੁਰਦਾ ਤੁਰਦਾ ਰੱਸਾ ਤੁੜਾ ਕੇ ਕਿਤੇ ਦੌੜ ਜਾਂਦਾ ਹੈ। ਬੰਸੇ ਨੇ ਹੈਰਾਨ ਤੇ ਪਰੇਸ਼ਾਨੀ ਦੇ ਨਾਲ ਹੋ ਕੇ ਉਹਨੂੰ ਪੁੱਛਿਆ। ਜੇ ਕਿਸੇ ਦਿਨ ਉਹਨਾਂ ਦੇ ਹੱਥ ਚੜ੍ਹ ਗਿਆ ਨਾ ਤਾਂ ਉਹ ਮਾਰ-ਮਾਰ ਕੇ ਤੇਰਾ ਭੜਥਾ ਬਣਾ ਦੇਣਗੇ। ਐਸਾ ਸ਼ਤਰੋਲ ਕਰਨਗੇ ਕਿ ਤੇਰੀ ਚਮੜੀ ਉਧੇੜ ਉਧੜ ਜਾਵੇਗੀ। ਜੁੱਤੀਆਂ ਦੇ ਇੰਨੇ ਹਾਰ ਪਾਉਣਗੇ ਕਿ ਇੰਨੇ ਚਾਅ ਮਲਾਰ ਕਰਨਗੇ ਕਿ ਸਾਰੀ ਉਮਰ ਲਾੜਾ ਬਣਨ ਦੀ ਤਮੰਨਾ ਨਹੀਂ ਰਹਿਣੀ ਤੇਰੀ। ਨਿਹਾਲੇ ਨੇ ਚੇਤਾਵਨੀ ਦੇ ਦਿੱਤੀ। ਜਿੰਦਰ ਨੇ ਤੁਰੰਤ ਕੋਈ ਜਵਾਬ ਨਾ ਦਿੱਤਾ। ਡਰ, ਤਣਾਅ ਤੇ ਥਕਾਵਟ ਕਰਕੇ ਉਸ ਦਾ ਸੰਤੁਲਨ ਜਿਹੜਾ ਸੀ ਅਜੇ ਤੱਕ ਵਿਗੜਿਆ ਹੋਇਆ ਸੀ ਤੇ ਸਾਹ ਉਖੜਿਆ ਹੋਇਆ। ਜੇ ਕਿਤੇ ਮੁਹੱਲੇ ਵਾਲਿਆਂ ਦੇ ਅੜਿੱਕੇ ਆ ਗਿਆ ਨਾ, ਤਾਂ ਉਹ ਤੇਰੀ ਵੱਖਰੀ ਚਮੜੀ ਉਧੇੜਨਗੇ ਤੇ ਫਿਰ ਉਸ ਦੇ ਵਿੱਚ ਘਾਹ ਫੂਸ ਭਰ ਕੇ ਸੜਕ ਦੇ ਕੰਢੇ ਦਰਖਤ ਦੇ ਨਾਲ ਲਟਕਾ ਦੇਣਗੇ, ਬੰਸੇ ਨੇ ਗੁੱਸੇ ਦੇ ਨਾਲ ਕਿਹਾ। ਉਹ ਨਹੀਂ ਭਾ ਨਹੀਂ, ਸਭ ਕੁਝ ਠੀਕ ਸੀਗਾ, ਜਿੰਦਰ ਨੇ ਰੁਕ-ਰੁਕ ਕੇ ਕਹਿਣਾ ਸ਼ੁਰੂ ਕੀਤਾ। ਸਾਲੀ ਗੁਆਂਢਣ ਨੇ ਰੌਲਾ ਪਾ ਦਿੱਤਾ। ਹੋਰ ਗੁਆਂਢਣ ਕੀ ਤੈਨੂੰ ਆਪਣੇ ਪੱਲੇ ਦੇ ਨਾਲ ਹਵਾ ਝੱਲਦੀ ਓਏ? ਤੂੰ ਉਹਦੇ ਗੁਆਂਢ ਦੇ ਵਿੱਚ ਸੰਨ ਲਾਈ ਜਾਂਦਾ ਹੈ ਤੇ ਉਹ ਤੈਨੂੰ ਚੂਰੀ ਕੁੱਟ-ਕੁੱਟ ਕੇ ਖਿਲਾਉਂਦੀ ਫਿਰ। ਵਾਹ ਓਏ ਸ਼ੇਰਾ ਵਾਹ, ਨਿਹਾਲੇ ਨੇ ਮਜ਼ਾਕ ਕੀਤਾ। ਜਿੰਦਰ ਨੇ ਕੋਈ ਜਵਾਬ ਨਾ ਦਿੱਤਾ ਤੇ ਉਹਨਾਂ ਤੋਂ ਪਰੇ ਹੋ ਕੇ ਦਰੀ ਦੇ ਉੱਤੇ ਲੰਮਾ ਪੈ ਗਿਆ। ਇਹਦਾ ਕੁਝ ਕਰਨਾ ਪਊ, ਬਦਨਾਮੀ ਤਾਂ ਆਪਣੀ ਸਾਰਿਆਂ ਦੀ ਹੋਣੀ ਹੈ। ਕਿੰਨੇ ਦਿਨ ਮੁਹੱਲੇ ਵਾਲਿਆਂ ਤੋਂ ਗੱਲ ਛਿਪੀ ਰਹੂਗੀ ਕਿ ਇਹ ਇਸ ਕਾਰਖਾਨੇ ਦੇ ਵਿੱਚ ਕੰਮ ਕਰਦਾ ਹੈ। ਬੰਸੇ ਨੇ ਸੱਜੀ ਕੂਹਣੀ ਘੁਮਾ ਕੇ ਤਲੀ ਦੇ ਉੱਤੇ ਸਿਰ ਰੱਖਦਿਆਂ ਨਿਹਾਲੇ ਨੂੰ ਕਿਹਾ। ਹਾਂ, ਕੁਝ ਕਰਨਾ ਹੀ ਪਊਗਾ। ਪਾਸਾ ਲੈ ਕੇ ਨਿਹਾਲਾ ਚੁੱਪ ਹੋ ਗਿਆ। ਉਹਨਾਂ ਨੂੰ ਖਾਮੋਸ਼ ਦੇਖ ਕੇ ਭੀਮੇ ਨੇ ਵੀ ਮੂੰਹ ਫੇਰ ਲਿਆ ਤੇ ਦਸਵੀਂ ਆਵਾਜ਼ ਦਬਵੀਂ ਆਵਾਜ਼ ਦੇ ਵਿੱਚ ਗੁਣਗੁਣਾਉਣ ਲੱਗ ਪਿਆ। ਇਸ਼ਕ ਮੁਸ਼ਕ ਨਾ ਛਪਾਇਆਂ ਰਹਿੰਦੇ, ਇਸ਼ਕ ਮੁਸ਼ਕ ਨਾ ਛਪਾਇਆਂ ਰਹਿੰਦੇ, ਲੱਖ ਛਪਾਓ ਭਾਵੇਂ। ਇਹ ਬੋਲ ਸੁਣ ਕੇ ਕਾਲੀ ਬੇਚੈਨ ਜਿਹਾ ਹੋ ਗਿਆ। ਗਿਆਨੋ ਦੀ ਯਾਦ ਗਿਆਨੋ ਦੀ ਯਾਦ ਨੇ ਧੁੱਪ ਦੀ ਤਰ੍ਹਾਂ ਉਸਦੇ ਦਿਲ ਦਿਮਾਗ ਨੂੰ ਰੋਸ਼ਨ ਕਰ ਦਿੱਤਾ। ਭੀਮਾ ਇਹ ਬੋਲ ਗੁਣ ਗਣਾਉਂਦਾ ਸੌਂ ਗਿਆ, ਪਰ ਕਾਲੀ ਖੁੱਲ੍ਹੇ ਤੇ ਸਾਫ਼ ਅਸਮਾਨ ਦੇ ਵਿੱਚ ਟਿਮਟਿਮਾਉਂਦੇ ਤਾਰਿਆਂ ਵਾਂਗ ਪੂਰਾ ਸੁਚੇਤ ਹੋਇਆ ਗਿਆਨੋ ਦੇ ਨਾਲ ਆਪਣੇ ਪਿਆਰ ਦੇ ਵਿੱਚ ਗੁਆਚ ਗਿਆ। ਜਦ ਮੁਹੱਲੇ ਦੇ ਪਹਿਲੇ ਪਹਿਰ ਦੇ ਨਾਲ ਚੌਂਕੀਦਾਰ ਦੀ ਤਿੱਖੀ ਆਵਾਜ਼ ਰਾਤ ਦੀ ਚੁੱਪ ਨੂੰ ਚੀਰਦੀ ਹੋਈ ਗੂੰਜ ਬਣ ਗਈ, ਤਾਂ ਕਾਲੀ ਨੇ ਇਹ ਸੋਚ ਕੇ ਪਾਸਾ ਬਦਲ ਲਿਆ ਕਿ ਸ਼ਹਿਰ ਦੇ ਵਿੱਚ ਚੰਗੀ ਤਰ੍ਹਾਂ ਪੈਰ ਜੰਮਦਿਆਂ ਹੀ ਉਹ ਗਿਆਨੋ ਨੂੰ ਵੀ ਪਿੰਡੋਂ ਚੋਰੀ ਛਿਪੇ ਆਪਣੇ ਕੋਲ ਸ਼ਹਿਰ ਲੈ ਆਵੇਗਾ, ਸ਼ਹਿਰ ਲੈ ਆਵੇਗਾ, ਆਪਣੇ ਕੋਲੇ ਸ਼ਹਿਰ ਲੈ ਆਵੇਗਾ। ਜੀ ਦੋਸਤੋ, ਇਹ ਸੀ ਜੀ ਅੱਜ ਦਾ ਐਪੀਸੋਡ ਤੇ ਕੰਮਕਾਰ ਮਿਹਨਤ ਮੁਸ਼ੱਕਤ ਦੇ ਨਾਲ ਲੜਦੇ ਲੜਦੇ ਪਿਆਰ ਮੁਹੱਬਤ ਦੀ ਵੀ ਗੱਲ ਕਰਦੇ ਆ। ਦੋਸਤੋ, ਇਹ ਸੀ ਜੀ ਨਰਕ ਕੁੰਡ ਵਿੱਚ ਵਾਸਾ, ਜਿਸ ਨੂੰ ਕਲਮ ਦੇ ਵਿੱਚ ਬੰਦ ਕੀਤਾ ਹੈ ਜਗਦੀਸ਼ ਚੰਦਰਾ ਜੀ ਨੇ ਤੇ ਜਗਦੀਸ਼ ਬਿਨਿੰਗ ਹੁਣਾਂ ਨੇ ਪੰਜਾਬੀ ਦੇ ਵਿੱਚ ਇਸ ਦਾ ਅਨੁਵਾਦ ਕੀਤਾ ਹੈ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ, doabaradio ਦਾ ਮੰਚ। ਇਸ ਨੂੰ ਇੱਥੋਂ ਹੀ ਅਗਲੇ ਜਿਹੜਾ ਆਪਾਂ ਫਰਾਈਡੇ ਵਾਲੇ ਦਿਨ ਨੂੰ ਕੰਟੀਨਿਊ ਕਰਾਂਗੇ।